ਆਲੇ ਦੁਆਲੇ ਪਿੰਡਾਂ ਦੀ ਵੀ ਮੰਗ ਆ, ਅਸੀਂ ਆਲੇ ਦੁਆਲੇ ਵੀ ਗਏ ਹਾਂ ਪਿੰਡਾਂ 'ਚ, ਉਹਨਾਂ ਦੀ ਵੀ ਇਹੀ ਮੰਗ ਆ ਵੀ ਇਹ ਜਿਹੜਾ ਪੁਲ ਬਣਨਾ ਚਾਹੀਦਾ, ਪਹਿਲ ਦੇ ਆਧਾਰ 'ਤੇ ਇਹ ਪੁਲ ਬਣਾਉਣਾ। ਔਰ ਸ਼ਹਾਦਤਾਂ ਦੇਣ ਵਾਲਾ ਜਿਹੜਾ ਮੁਲਕ ਆ, ਸਟੇਟ ਆ, ਉਹ ਪੰਜਾਬ ਦੀ ਆ।
ਹੁਣ ਵੀ ਲੋਕਾਂ ਨੂੰ ਇੱਕ ਮੁੱਠ ਹੋਣਾ ਚਾਹੀਦਾ ਜੀ, ਸਾਰਿਆਂ ਨੂੰ ਇਕੱਠੇ ਹੋ ਕੇ ਤੁਰਨਾ ਚਾਹੀਦਾ ਨਾਲ।
ਜੇ ਅਸੀਂ ਸਾਰਾ ਕੁਝ ਦੇਖਦੇ ਹੋਏ ਇਹਨਾਂ ਇਹਨਾਂ ਲੋਕਾਂ ਦਾ ਫੇਰ ਸਾਥ ਦਿੰਦੇ ਹਾਂ, ਸਾਡੇ ਲਈ ਬਹੁਤ ਵੱਡੀ ਲਾਹਨਤ ਵਾਲੀ ਗੱਲ ਆ। ਇਹ ਇਹ ਜਿਹੜੇ ਲੋਕ ਆ, ਉਹ ਲੋਕ ਆ ਜਿਹੜੇ ਕਿ ਕਹਿ ਸਕਦੇ ਆ ਦੇਸ਼ ਧਰੂ ਲੋਕ ਆ, ਹਜੇ ਵੀ ਜਿਹੜੇ ਅਸੀਂ ਨਹੀਂ ਸਮਝੇ। ਹੋ ਗਈ ਦਿਹਾੜੀ।
ਮੈਂ ਪਿੰਡ ਅਟਵਾਲਾ ਤੋਂ ਲੰਬੜਦਾਰ ਬੋਲਦਾ। ਆਪਣੇ ਕਿਸਾਨ ਮਜ਼ਦੂਰ ਏਕਤਾ ਦਾ ਬਹੁਤ ਬਹੁਤ ਧੰਨਵਾਦ ਸਾਡੇ ਪਿੰਡ ਆਉਣ ਦਾ। ਬਹੁਤ ਬਹੁਤ ਅਸੀਂ ਇਸ ਪਾਰਟੀ ਦੇ ਨਾਲ ਹਾਂ ਜੀ ਅਤੇ ਬਹੁਤ ਬਹੁਤ ਸਾਰੇ ਪਿੰਡ ਨੂੰ ਵੀ ਬੇਨਤੀ ਇਹੀ ਕਰਦੇ ਹਾਂ ਕਿ ਆਪਾਂ ਇਹਨਾਂ ਨੂੰ ਵੋਟਾਂ ਪਾ ਕੇ ਅਤੇ ਜਿਤਾਉਣਾ ਹੈ ਅਤੇ ਸਾਰਿਆਂ ਨੇ ਮਦਦ ਕਰਨੀ ਹੈ ਇਹਨਾਂ ਦੀ।
ਬਹੁਤ ਵਧੀਆ ਹੈ ਜੀ, ਚੜ੍ਹਦੀ ਕਲਾ ਦਾ ਕੰਮ ਆ ਜੀ। ਇੱਕ ਮੁੱਠ, ਹਾਂ, ਹੁਣ ਹੁਣ ਵੀ ਲੋਕਾਂ ਨੂੰ ਇੱਕ ਮੁੱਠ ਹੋਣਾ ਚਾਹੀਦਾ ਜੀ, ਸਾਰਿਆਂ ਨੂੰ ਇਕੱਠੇ ਹੋ ਕੇ ਤੁਰਨਾ ਚਾਹੀਦਾ ਨਾਲ। ਉਹਨਾਂ ਨੂੰ ਇਹ ਕਹਾਂਗੇ ਵੀ ਇੱਕ ਮੁੱਠ ਹੋ ਕੇ ਇਹਨਾਂ ਦੀ ਮਦਦ ਕਰਨੀ ਚਾਹੀਦੀ ਜੀ।
ਬਹੁਤ ਸੋਹਣਾ ਪ੍ਰੋਗਰਾਮ ਕੀਤਾ, ਬਹੁਤ ਵਧੀਆ। ਕੋਈ ਇੰਨਾ ਬਹੁਤਾ ਤਾਂ ਮੈਂ ਜਾਣਦਾ ਨਹੀਂ ਬਹੁਤੀ ਗੱਲ, ਜਿੰਨਾ ਸਾਡੇ ਕੋਲ ਹੋ ਸਕਿਆ ਅਸੀਂ ਤੇ ਕਰਾਂਗੇ।
ਸਰਵਣ ਸਿੰਘ ਰਸੂਲਪੁਰ। ਕਿਉਂਕਿ ਜੋ ਸਾਡੇ ਮੁਲਕ ਦੇ ਵਿੱਚ ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਧੱਕੇਸ਼ਾਹੀ ਹੋਈ, ਤਿੰਨ ਜਿਹੜੇ ਇਹ ਕਾਲੇ ਕਾਨੂੰਨ ਸੌਂਪੇ ਗਏ ਆ, ਉਹਨਾਂ ਦੇ ਅਧੀਨ ਜੋ ਕਿਸਾਨ ਸੰਯੁਕਤ ਮੋਰਚੇ ਨੇ ਇਸ ਮੋਰਚੇ ਨੂੰ ਫਤਿਹ ਕੀਤਾ, ਸਾਡੇ ਹੱਕ ਖੋਹਿਓ ਸਾਨੂੰ ਦਵਾਏ ਆ। ਇਸ ਕਰਕੇ ਮੈਂ ਆਪਣੀ ਮੇਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਸੀ, ਪਰ ਮੈਂ ਉਸ ਪਾਰਟੀ ਨਾਲ ਕੋਈ ਨਾਰਾਜ਼ਗੀ ਨਹੀਂ, ਕੋਈ ਗੁੱਸੇ ਰਾਜੀ ਨਹੀਂ। ਮੈਂ ਬਿਲਕੁਲ ਮੈਂ ਆਪਣੇ ਆਪਣੇ ਹੱਕ ਨੂੰ ਮੈਂ ਇਹ ਸਮਝਿਆ ਵੀ ਅੱਜ ਆਪਣੀ ਜਿਹੜੀ ਮੇਰੀ ਜ਼ਮੀਰ ਆ, ਮੇਰੀ ਵੋਟ ਆ, ਮੇਰੀ ਵੋਟ ਤਾਂ ਮੇਰੀ ਹਮਾਇਤ ਜਿਹੜੀ ਆ ਜਾਵੇ ਤਾਂ ਸੰਯੁਕਤ ਮੋਰਚੇ ਦੇ ਉਮੀਦਵਾਰ ਨੂੰ ਜਾਵੇ। ਇਸ ਕਰਕੇ ਮੈਂ ਭਰਾਵੋ ਬੇਨਤੀ ਕਰਦਾ ਆ, ਜੇ ਅੱਜ ਸਾਡੇ ਹੱਕ ਵਿੱਚ ਸਾਡੇ ਲਈ ਕੋਈ ਖੜਾ ਆ ਤਾਂ ਸੰਯੁਕਤ ਮੋਰਚਾ ਖੜਾ ਆ, ਜਿਹਦੀ ਕਿ ਆਪਾਂ ਸਾਰਿਆਂ ਨੇ ਹਮਾਇਤ ਕਰਨੀ ਆ। ਆਪਾਂ ਨੂੰ ਬੜਾ ਇਹਨਾਂ ਆਪਾਂ ਜਿਹੜੀਆਂ ਵੀ ਇਹ ਕਾਂਗਰਸ ਆਪਣੇ ਪਰਿਵਰਤਨ ਵਿੱਚ ਜਿੰਨੀਆਂ ਦੋਏ ਪਾਰਟੀਆਂ, ਅਕਾਲੀ ਦਲ ਤੇ ਕਾਂਗਰਸ, ਤੀਜੀ ਪਾਰਟੀ ਜਿਹੜੀ ਅੱਜ ਝਾੜੂ ਵਾਲੀ ਆ ਆਮ ਪਾਰਟੀ, ਇਹਨਾਂ ਪਾਰਟੀਆਂ ਦੀ ਸਹਿਮਤੀ ਦੇ ਨਾਲ ਇਹ ਕਾਨੂੰਨ ਪਾਸ ਕੀਤੇ ਗਏ ਆ, ਜੋ ਕਿ ਸਾਨੂੰ ਮਾਰੂ ਸੇ, ਕਿਸਾਨ ਮਾਰੂ ਸੇ, ਮਜ਼ਦੂਰ ਮਾਰੂ ਸੇ। ਇਸ ਕਰਕੇ ਆਪਾਂ ਸੰਘਰਸ਼ ਮੋਰਚੇ ਦਾ ਅੱਜ ਜਿਹੜਾ ਕੈਂਡੀਡੇਟ ਆ ਉਹਨੂੰ ਜਿਤਾ ਕੇ ਮੋਰਚਾ ਫਤਿਹ ਕਰਨਾ। ਵਾਹਿਗੁਰੂ ਜੀ ਕਾ ਖਾਲਸਾ।
ਉਹਨਾਂ ਲੋਕਾਂ ਨੂੰ ਕਹਿਣਾ ਚਾਹੋਗੇ ਜਿਹੜੇ ਬਾਰਡਰ ਤੇ ਸਾਲ ਤੋਂ ਉੱਪਰ ਸਮਾਂ ਬਹਿ ਗਏ ਆ, ਪਰ ਅੱਜ ਵੀ ਰਵਾਇਤੀ ਪਾਰਟੀਆਂ ਨਾਲ ਜੁੜੇ ਪਏ ਆ?
ਦੇਖੋ, ਇਹ ਬੜੀ ਸਾਡੇ ਲਈ ਇੱਕ ਲਾਹਨਤ ਵਾਲੀ ਗੱਲ ਵੀ ਆ, ਬੜੀ ਇਹ ਨਮੋਸ਼ੀ ਵਾਲੀ ਗੱਲ ਆ। ਜੇ ਅਸੀਂ ਸਾਰਾ ਕੁਝ ਦੇਖਦੇ ਹੋਏ ਇਹਨਾਂ ਇਹਨਾਂ ਲੋਕਾਂ ਦਾ ਫੇਰ ਸਾਥ ਦਿੰਦੇ ਆ, ਸਾਡੇ ਲਈ ਬਹੁਤ ਵੱਡੀ ਲਾਹਨਤ ਵਾਲੀ ਗੱਲ ਆ। ਇਹ ਇਹ ਜਿਹੜੇ ਲੋਕ ਆ, ਉਹ ਲੋਕ ਆ ਜਿਹੜੇ ਕਿ ਕਹਿ ਸਕਦੇ ਆ ਦੇਸ਼ ਧਰੂ ਲੋਕ ਆ, ਹਜੇ ਵੀ ਜਿਹੜੇ ਅਸੀਂ ਨਹੀਂ ਸਮਝੇ, ਸਮਝਣਾ ਚਾਹੀਦਾ ਆ। ਮੈਂ ਅਪੀਲ ਕਰਦਾ ਇਹਨਾਂ ਲੋਕਾਂ ਨੂੰ।
ਇੱਦਾਂ ਆ ਵੀ ਇਹ ਗੱਲ ਅੱਜ ਦਾ ਨਹੀਂ ਉਹ ਚੋ, ਕਿਉਂਕਿ ਅਸੀਂ ਜਦੋਂ ਬਹੁਤ ਪੁਰਾਣੇ ਸਮੇਂ ਤੋਂ ਦੇਖਦੇ ਹਾਂ ਵੀ ਜਦੋਂ ਇੱਥੋਂ ਲੰਘਣਾ ਹੋਵੇ, ਜੇ ਕਿਤੇ ਮੀਂਹ ਪਿਆ ਹੋਵੇ ਨਾ, ਪਾਣੀ 'ਚੋਂ ਲੰਘਣਾ ਔਖਾ ਹੋ ਜਾਂਦਾ, ਉੱਪਰ 'ਚ ਹੀ ਘੁੰਮ ਕੇ ਜਾਣਾ ਪੈਂਦਾ। ਪਰ ਅਸੀਂ ਮੇਰੇ ਬਜ਼ੁਰਗਾਂ ਨੇ ਗੱਲ ਦੱਸੀ ਆ, ਪ੍ਰਧਾਨ ਜੀ ਨੇ, ਹੋਰ ਸਾਰਿਆਂ ਨੇ, ਅਸੀਂ ਇਹਨਾਂ ਨਾਲ ਵਾਅਦਾ ਕੀਤਾ ਵੀ ਜਿਹੜਾ ਰੂਪੋਵਾਲ ਤੋਂ ਮੁੱਗੋ ਪੱਟੀ ਤੋਂ ਇੱਧਰ ਨੂੰ ਚੋ ਆਉਂਦਾ ਆ, ਉੱਤੇ ਆਪਾਂ ਪੁਲ ਬਣਾਵਾਂਗੇ, ਪਹਿਲ ਦੇ ਆਧਾਰ 'ਤੇ, ਪਹਿਲ ਦੇ ਆਧਾਰ 'ਤੇ ਪੁਲ ਬਣਵਾਵਾਂਗੇ। ਬਾਕੀ ਕੰਮ ਬਾਅਦ 'ਚ ਸ਼ੁਰੂ ਹੋਣਗੇ, ਕਿਉਂਕਿ ਇਹ ਜਿਹੜਾ ਪਿੰਡ ਦੀ ਮੰਗ ਵੀ ਆ, ਪਿੰਡ ਦੀ ਨਹੀਂ ਹੈ, ਆਲੇ ਦੁਆਲੇ ਪਿੰਡਾਂ ਦੀ ਵੀ ਮੰਗ ਆ। ਅਸੀਂ ਆਲੇ ਦੁਆਲੇ ਵੀ ਗਏ ਹਾਂ ਪਿੰਡਾਂ 'ਚ, ਉਹਨਾਂ ਦੀ ਵੀ ਇਹੀ ਮੰਗ ਆ ਵੀ ਇਹ ਜਿਹੜਾ ਪੁਲ ਬਣਨਾ ਚਾਹੀਦਾ, ਪਹਿਲ ਦੇ ਆਧਾਰ 'ਤੇ ਇਹ ਪੁਲ ਬਣਾਵਾਂਗੇ। ਪਿੰਡਾਂ ਵਿੱਚ ਜਿਹੜੇ ਜੁਝਾਰੂ ਲੋਕ ਆ ਨਾ, ਜਿਨ੍ਹਾਂ ਨੇ ਸੰਘਰਸ਼ ਕੀਤਾ ਔਰ ਸੰਘਰਸ਼ੀਲ ਸਾਡਾ ਪੰਜਾਬ ਆ, ਦੇਸ਼ ਨੂੰ ਆਜ਼ਾਦੀ ਇਸ ਪੰਜਾਬ ਨੇ ਦਵਾਈ। ਬਾਹਰਲੇ ਮੁਲਕਾਂ 'ਤੇ ਕਿੰਨੇ ਸਾਡੇ 'ਤੇ ਇਹਨਾਂ, ਭਾਵੇਂ ਪਾਕਿਸਤਾਨ ਹੋਵੇ ਜਿਹਦਾ ਨਾਂ ਲਈਏ ਜਾਂ ਨਾ ਲਈਏ, ਕਿੰਨਿਆਂ ਲੋਕਾਂ ਨੇ ਬਾਰਡਰਾਂ ਦੇ ਰਾਹੀਂ ਸਾਡੇ 'ਤੇ ਜ਼ੁਲਮ ਕੀਤੇ, ਪਰ ਸ਼ਹਾਦਤਾਂ ਦੇਣ ਵਾਲਾ ਜਿਹੜਾ ਮੁਲਕ ਆ, ਸਟੇਟ ਆ, ਉਹ ਪੰਜਾਬ ਦੀ ਆ। ਇਸ ਕਰਕੇ ਜਿਹੜੇ ਤਿੰਨ ਕਾਲੇ ਕਾਨੂੰਨ ਬਣਾਏ ਸੀ, ਜੇ ਅੱਜ ਜਿਹੜਾ ਮੋਦੀ ਨੂੰ ਇਹ ਕਹਿ ਸਕਦੇ ਹਾਂ ਵੀ ਥੱਲੇ ਥੱਲੇ ਆਉਣਾ ਪਿਆ, ਨਹੀਂ ਤਾਂ ਉਹ ਕਹਿੰਦਾ ਸੀ ਵੀ ਮੈਂ ਤਾਂ ਕਾਨੂੰਨ ਜੋ ਬਣਾਤੇ ਠੀਕ ਬਣਾਤੇ, ਮੈਂ ਨਹੀਂ ਇੱਕ ਸਾਲ ਨਹੀਂ ਪੁੱਛਿਆ। ਲੇਕਿਨ ਫਿਰ ਵੀ ਕਿਸਾਨ ਤੇ ਮਜ਼ਦੂਰ ਤੇ ਵਪਾਰੀ ਤੇ ਛੋਟਾ ਫੜੀ ਵਾਲਾ, ਇਹਨਾਂ ਨੇ ਏਕਾ ਕੀਤਾ। ਏਕਾ ਕਰਕੇ ਉੱਥੇ ਸੰਘਰਸ਼ ਕੀਤਾ। ਸੰਘਰਸ਼ ਵੀ ਇੰਨਾ ਕੀਤਾ ਵੀ ਰੋਟੀ ਮਿਲ ਜੇ ਜਾਂ ਨਾ ਮਿਲੇ, ਪਾਣੀ ਮਿਲੇ ਜਾਂ ਨਾ ਮਿਲੇ, ਪਰ ਪਰ ਸੰਘਰਸ਼ਮਈ ਰਹਿਣਾ ਆ, ਦਿਨ ਰਾਤ ਰਹਿਣਾ ਆ। ਇਹ ਫੈਸਲਾ ਕਰ ਲਿਆ ਸੀ, ਜਦੋਂ ਤੱਕ ਕਾਨੂੰਨ ਵਾਪਸ ਨਹੀਂ ਹੁੰਦੇ ਉਦੋਂ ਤੱਕ ਵਾਪਸ ਨਹੀਂ ਆਉਣਾ। ਇਹ ਬਹੁਤ ਇੱਦਾਂ ਦੇ ਮੈਂ ਬਜ਼ੁਰਗ ਵੀ ਦੇਖੇ ਆ ਜਿਹੜੇ ਇੱਕ ਸਾਲ ਪਹਿਲਾਂ ਗਏ, ਇੱਕ ਸਾਲ ਸਤਾਰਾਂ ਦਿਨ ਬਾਅਦ ਵਾਪਸ ਆਏ, ਇੱਦਾਂ ਦੇ ਵੀ ਦੇਖੇ ਆ। ਲੇਕਿਨ ਅੱਜ ਇਹ ਜਿਹੜਾ ਇਲਾਕਾ ਸਾਰਾ ਆ, ਇਹ ਉਹਨਾਂ ਯੋਧਿਆਂ ਦਾ ਇਲਾਕਾ ਆ। ਲੇਕਿਨ ਜਦੋਂ ਅਸੀਂ ਇੱਥੇ ਪਿੰਡਾਂ 'ਚ ਆ ਰਹੇ ਹਾਂ ਤੇ ਜਿਹੜਾ ਕਿਸਾਨ, ਮਜ਼ਦੂਰ ਤੇ ਛੋਟਾ ਵਪਾਰੀ, ਦੁਕਾਨਦਾਰ, ਸਾਰੇ ਲੋਕ ਇਕੱਠੇ ਹੋ ਕੇ ਉਹ ਬਿਲਕੁਲ ਆਵਾਜ਼ ਬੁਲੰਦ ਵਿੱਚ ਕਹਿ ਰਹੇ ਆ ਵੀ ਇਸ ਵਾਰ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਅਸੀਂ ਕਿਸਾਨ ਤੇ ਮਜ਼ਦੂਰ ਦਾ ਆਪਣਾ ਰਾਜ ਲਿਆਉਣਾ ਆ, ਆਪਣੇ ਕਿਸਾਨਾਂ ਨੂੰ ਔਰ ਕਿਸਾਨਾਂ ਦੇ ਉਮੀਦਵਾਰ ਨੂੰ ਵੋਟਾਂ ਪਾਉਣੀਆਂ ਆ। ਤੇ ਇਹ ਬੜੀ ਖੁਸ਼ੀ ਵਾਲੀ ਗੱਲ ਆ ਵੀ ਲਹਿਰ ਬਣਦੀ ਜਾ ਰਹੀ ਆ ਔਰ ਸੱਚ ਦਾ ਜਿਹੜਾ ਬੋਲਬਾਲਾ ਆ ਹੁੰਦਾ ਜਾ ਰਿਹਾ ਹੈ। ਗੱਲ ਇਹ ਆ ਵੀ ਜਦੋਂ ਪਤਾ ਨਹੀਂ ਸੀ, ਕਿਉਂਕਿ ਥੋੜ੍ਹਾ ਸਮਾਂ ਲੇਟ ਹੋ ਗਿਆ, ਪਾਰਟੀਆਂ ਬਣਾਉਣ ਨੂੰ ਲੇਟ ਹੋ ਜਾਂਦੇ ਆ, ਗੱਲ ਕਰਨ ਨੂੰ, ਇਕੱਠੇ ਹੋਣ ਨੂੰ, ਕਿਉਂਕਿ ਜਦੋਂ ਉੱਥੋਂ ਆਏ ਮੱਥੇ ਟੇਕਣੇ ਸੀ ਲੋਕਾਂ ਦੇ, ਬੜੀਆਂ ਸੁੱਖਣਾ ਸੀਆਂ, ਹਰਿਮੰਦਰ ਸਾਹਿਬ ਗਏ, ਹੋਰ ਪਾਸੇ ਵੀ ਸਾਰਿਆਂ ਨੇ ਲੋਕਾਂ ਨੇ ਪਿੰਡਾਂ ਵਿੱਚ ਢੋਲ ਵਜਾ ਕੇ ਸਵਾਗਤ ਕੀਤਾ। ਮਤਲਬ ਉਹ ਸਮਾਂ ਵੀ ਸੀ ਇੱਕ, ਉਹ ਸਮੇਂ ਤੋਂ ਬਾਅਦ ਜਦੋਂ ਸੰਯੁਕਤ ਸਮਾਜ ਪਾਰਟੀ ਬਣੀ ਤਾਂ ਉਹ ਸਮਾਂ ਬਹੁਤ ਘੱਟ ਰਹਿ ਗਿਆ ਸੀ ਟਿਕਟਾਂ ਵੰਡਣਾ, ਕਿਉਂਕਿ ਉਹਦੇ 'ਚ ਇੱਕ ਹੋਰ ਫੈਸਲਾ ਸੀ ਵੀ ਟਿਕਟਾਂ ਉਹਨਾਂ ਲੋਕਾਂ ਨੂੰ ਦੇਣੀਆਂ ਜਿਨ੍ਹਾਂ ਦਾ ਅਕਸ ਸਾਫ਼ ਸੁਥਰਾ ਹੋਵੇ, ਪੈਸੇ ਨੂੰ ਦੇ ਕੇ ਵੋਟ ਨਹੀਂ, ਨਾ ਜਿਹਦੇ ਜੇਬ 'ਚ ਪੈਸਾ ਆ ਨਾ ਉਹਨੂੰ ਟਿਕਟ ਦੇਣੀ ਆ, ਜਿਹਨੇ ਜਿਹੜਾ ਸੰਘਰਸ਼ੀਲ ਹੋਵੇ, ਯੋਧਾ ਹੋਵੇ, ਉਹਨੂੰ ਉਹਨੂੰ ਆਪਾਂ ਵੋਟਾਂ ਉਹਨੂੰ ਉਹਨੂੰ ਟਿਕਟਾਂ ਦੇਣੀਆਂ। ਇਸ ਕਰਕੇ ਸਮਾਂ ਲੇਟ ਹੋ ਗਿਆ ਸੀ ਔਰ ਕੁਛ ਲੋਕ ਜਿਹੜੇ ਆ ਇਹ ਸੋਚਦੇ ਸੀ ਵੀ ਹੋ ਸਕਦਾ ਕਿਸਾਨਾਂ ਦਾ ਉਮੀਦਵਾਰ ਆਵੇ ਜਾਂ ਨਾ ਆਵੇ, ਤਾਂ ਕੁਛ ਲੋਕ ਕਿਸੇ ਪਾਸੇ ਚੱਲ ਗਏ, ਕੁਛ ਲੋਕ ਆ ਜਾਂਦੇ ਆ, ਉਹਨਾਂ ਦੀ ਟਿਕਟਾਂ ਪਹਿਲਾਂ ਐਲਾਨ ਹੋਈਆਂ ਸੀਆਂ। ਲੇਕਿਨ ਅੱਜ ਅੱਜ ਜਦੋਂ ਪਤਾ ਲੱਗ ਗਿਆ ਵੀ ਇਹ ਕਿਸਾਨਾਂ ਦਾ ਉਮੀਦਵਾਰ ਆ ਗਿਆ, ਸੰਯੁਕਤ ਸਮਾਜ ਮੋਰਚੇ ਦਾ ਉਮੀਦਵਾਰ ਆ ਗਿਆ, ਤਾਂ ਆਪਣੇ ਆਪ ਸਾਰੇ ਜਿਹੜੇ ਆ ਪਿੱਛੇ ਹਟਣਾ ਸ਼ੁਰੂ ਹੋ ਗਏ ਆ। ਉਹਨਾਂ ਦਾ ਪਹਿਲਾਂ ਵੀ ਫੈਸਲਾ ਸੀ, ਹੁਣ ਵੀ ਫੈਸਲਾ ਆ ਵੀ ਕਿਸਾਨਾਂ ਦੇ ਉਮੀਦਵਾਰ ਨੂੰ ਹੀ ਵੋਟ ਪਾਣੀ ਆ, ਦੂਜਿਆਂ ਨੂੰ ਬਿਲਕੁਲ ਨਹੀਂ ਪਾਣੀ। ਇਹ ਲੋਕਾਂ ਦਾ ਮਨ ਬਣਿਆ ਆ। ਇਸੇ ਕਰਕੇ ਸਰਪੰਚ, ਲੰਬੜਦਾਰ ਜਾਂ ਪੰਚ, ਇਹ ਹੋਰ ਵੀ ਮੋਹਤਬਰ ਵਿਅਕਤੀ ਜਿਹੜੇ ਆ, ਉਹ ਜਿਹੜੇ ਦੂਜੇ ਪਾਸੇ ਬੇਸ਼ੱਕ ਕਦੇ ਨਾ ਕਦੇ ਕਿਤੇ ਵੋਟ ਤਾਂ ਪਾਈ ਹੋਏਗੀ, ਕਿਉਂਕਿ ਵੋਟ ਦਾ ਰਾਜ ਆ ਨਾ, ਪਾਰਟੀਆਂ ਜਿਹੜੀਆਂ ਆਉਂਦੀਆਂ ਉਹਨਾਂ 'ਚ ਵੋਟਾਂ ਤਾਂ ਪਾਉਂਦੇ ਹੀ ਆ, ਲੇਕਿਨ ਇਸ ਵਾਰ ਉਹ ਛੱਡ ਕੇ ਆ ਰਹੇ ਆ। ਤਾਂ ਉਹਨਾਂ ਨੇ ਕਿਹਾ ਵੀ ਹੁਣ ਅਸੀਂ ਸੰਯੁਕਤ ਸਮਾਜ ਮੋਰਚਾ ਪੰਜਾਬ 'ਚ ਲੜ ਰਿਹਾ, ਜਿਹੜਾ ਉਹਨਾਂ ਦਾ ਕੈਂਡੀਡੇਟ ਹੋਏਗਾ ਇੱਥੇ ਚੱਬੇਵਾਲ ਤੋਂ ਵੀ। ਔਰ ਇਹਨਾਂ ਨੇ ਮਨ ਬਣਾਇਆ ਵੀ ਇੱਕ ਸੌ ਸੱਠ ਬਾਹਠ ਜਿਹੜੇ ਪਿੰਡ ਆ, ਅਸੀਂ ਘਰ ਘਰ ਜਾਵਾਂਗੇ, ਘਰ ਘਰ ਜਾ ਕੇ ਆਪਣੇ ਸਮਾਜ ਨੂੰ ਸਮਝਾਵਾਂਗੇ ਔਰ ਜਿੱਤ ਜਿਹੜੀ ਹੈ ਕਿਸਾਨਾਂ ਦੀ ਹੋਣੀ ਚਾਹੀਦੀ ਹੈ, ਕਿਸਾਨ ਮਜ਼ਦੂਰ ਦੀ ਹੋਣੀ ਚਾਹੀਦੀ ਹੈ।
ਦੇਖੋ, ਇਹ ਥੋੜ੍ਹਾ ਜਿਹਾ ਇੱਦਾਂ ਲੱਗਦਾ ਵੀ ਸੈਂਟਰ ਤੇ ਤਾਂ ਭਾਜਪਾ ਹੀ ਆ ਨਾ, ਜਿਹਨਾਂ ਅਸੀਂ ਲੜਾਈ ਲੜਦੇ ਆਏ ਹਾਂ। ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵੀ ਜੇਕਰ ਇਹ ਇਹ ਲੋਕਾਂ ਦਾ ਰਜਿਸਟ੍ਰੇਸ਼ਨ ਆ ਹੋ ਗਈ, ਇਹਨਾਂ ਨੂੰ ਇੱਕ ਸਿੰਬਲ ਮਿਲ ਗਿਆ, ਤਾਂ ਫਿਰ ਤਾਂ ਇਹਨਾਂ ਨੇ ਸਾਡਾ ਨੁਕਸਾਨ ਹੀ ਕਰ ਦੇਣਾ, ਫਿਰ ਤਾਂ ਵੋਟ ਹੀ ਨਹੀਂ ਪੈਣ ਦੇਣੀ। ਤਾਂ ਇਸ ਕਰਕੇ ਉਹਨਾਂ 'ਚ ਵੀ ਥੋੜ੍ਹੀ ਜਿਹੀ ਖਰਾਬੀ ਹੋ ਸਕਦੀ ਆ ਸਰਕਾਰਾਂ ਵਿੱਚ ਵੀ, ਪਰ ਫਿਰ ਵੀ ਆਸ ਮੰਨਦੇ ਆ ਵੀ ਪਾਰਟੀ ਜਿਹੜੀ ਆ, ਅੱਜ ਸਾਡਾ ਇੱਕ ਐਡਵੋਕੇਟ ਜਿਹੜੇ ਹੈਗੇ ਆ, ਉਹਨਾਂ ਦਾ ਇੱਕ ਵਫਦ ਇਹ ਚੋਣ ਕਮਿਸ਼ਨ ਆਫ ਇੰਡੀਆ ਨੂੰ ਮਿਲਣ ਗਿਆ ਤੇ ਲੱਗਦਾ ਵੀ ਇਹਦਾ ਰਿਜ਼ਲਟ, ਕਿਉਂਕਿ ਅਸੀਂ ਕਿਹਾ ਵੀ ਸਾਨੂੰ ਇੱਕ ਨਿਸ਼ਾਨ ਦੇ ਦਿਓ ਤੇ ਅਸੀਂ ਇੱਕ ਨਿਸ਼ਾਨ ਤੇ ਚੋਣ ਲੜ ਲਾਂਗੇ, ਤੇ ਰਾਤ ਨੂੰ ਕੋਈ ਇਹਦਾ ਫੈਸਲਾ ਆਏਗਾ, ਵਧੀਆ ਆਏਗਾ, ਇਹ ਆਸ ਕੀਤੀ।